ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅਸੀਂ ਪਿਛਲੇ ਹਫਤੇ ਡੈਡੀ ਜੀ ਦੀ ਜ਼ਮਾਨਤ ਦੀ ਅਪੀਲ ਕੀਤੀ ਸੀਗੀ, ਪੇਪਰ ਲਾਏ ਸੀਗੇ ਜ਼ਮਾਨਤ ਦੇ, ਤੇ ਪਿਛਲੇ ਹਫਤੇ ਤਾਂ ਸਾਡੀ ਸੁਣਵਾਈ ਹੋਈ ਨਹੀਂ ਸੀਗੀ। ਸ਼ਾਇਦ ਉਹਨਾਂ ਦੇ, ਵੈਸੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈ ਇਸ ਕੰਮ ਬਾਰੇ, ਤੇ ਸ਼ਾਇਦ ਉਹਨਾਂ ਦੇ ਆਈ ਜੀ ਸਾਹਿਬ ਨਹੀਂ ਆਏ ਸੀਗੇ, ਉਸ ਕਰਕੇ ਉਹਨਾਂ ਨੇ ਡੇਟ ਚੇਂਜ ਕਰਕੇ ਚੌਦਾਂ ਜੁਲਾਈ ਪਾ ਪਾ ਦਿੱਤੀ ਸੀਗੀ। ਤੇ ਉਹਨਾਂ ਨੇ ਜ਼ਮਾਨਤ ਦੀ ਅਰਜ਼ੀ ਕੱਲ੍ਹ ਰੱਦ ਕਰਤੀ ਉਹਨਾਂ ਨੇ। ਤੇ ਹੁਣ ਸਾਨੂੰ ਅੱਗੇ ਕੁਝ ਸਮਝ ਨਹੀਂ ਲੱਗਦਾ ਕਿ ਅਸੀਂ ਅੱਗੇ ਕੀ ਕਰੀਏ ਕੀ ਨਹੀਂ। ਜਿਹਨੂੰ ਕਹਿੰਦੇ ਨੇ ਅੱਖਾਂ ਮੂਹਰੇ ਹਨੇਰਾ ਆ ਜਾਂਦਾ, ਮੈਂ ਸਮਝ ਲਓ ਕਿ ਸਾਨੂੰ ਅੱਗੇ ਕੁਛ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਅੱਗੇ ਕੀ ਕਰੀਏ। ਤੇ ਅਖਬਾਰਾਂ 'ਚ ਵੀ ਖਬਰ ਆਈ ਵੀ ਹੈ। ਬਾਕੀ ਅਖਬਾਰ 'ਚ ਖਬਰ ਆਏ ਤੋਂ ਬਾਅਦ ਸਾਨੂੰ ਸ਼ੋਰ ਹੈ ਕਿ ਸਾਡੀ ਅਰਜ਼ੀ ਰੱਦ ਹੋ ਗਈ। ਵੈਸੇ ਸਾਨੂੰ ਕੱਲ੍ਹ ਵਕੀਲ ਨੇ ਦੱਸਿਆ ਨਹੀਂ ਸੀਗਾ ਜੀ ਕਿ ਸਾਡੀ ਅਰਜ਼ੀ ਖਾਰਜ ਕਰਤੀ। ਉਹ ਕਹਿੰਦੇ ਸ਼ਾਇਦ ਤੁਹਾਡੀ ਕੱਲ੍ਹ ਜਾਂ ਸ਼ਾਮ ਨੂੰ ਚਾਰ ਵਜੇ ਜਾਂ ਕੱਲ੍ਹ ਤੱਕ ਤੁਹਾਡੀ ਅਰਜ਼ੀ ਦਾ ਪਤਾ ਲੱਗੂਗਾ। ਵੈਸੇ ਅੱਜ ਅਖਬਾਰ 'ਚ ਸਵੇਰੇ ਆ ਗਿਆ ਸੀਗਾ ਕਿ ਜਾਨ ਮਾਲ ਯੂਟਿਊਬਰ ਦੀ ਅਰਜ਼ੀ, ਜਿਹੜੀ ਜ਼ਮਾਨਤ ਦੀ ਅਰਜ਼ੀ ਲਾਈ ਸੀਗੀ, ਉਹ ਖਾਰਜ ਹੋ ਗਈ ਹੈ। ਤੁਹਾਨੂੰ ਅਖਬਾਰ ਵਾਲੀ ਖਬਰ ਵੀ ਪੜ੍ਹ ਕੇ ਸੁਣਾਉਂਗਾ। ਤੇ ਗੱਲ ਮੈਂ ਆਹ ਕਰਨਾ ਚਾਹੁੰਦਾ ਕਿ ਜੇ ਤੁਹਾਡੇ ਕੋਲ ਕੋਈ ਵਧੀਆ ਸਲਾਹ ਦੇਣ ਵਾਲਾ ਕੋਈ ਵਕੀਲ ਹੋਵੇ, ਕੋਈ ਵਧੀਆ, ਜਿੱਕਣ ਤੁਸੀਂ ਸਮਝ ਸਕਦੇ ਕਿ ਸਾਨੂੰ ਹੁਣ ਅੱਗੇ ਕੁਛ ਨਹੀਂ ਪਤਾ ਹੈ ਕਿ ਅਸੀਂ ਅੱਗੇ ਕੀ ਕਰੀਏ, ਕੀ ਨਾ ਕੀ ਨਾ ਕਰੀਏ। ਤੇ ਸਾਨੂੰ ਜ਼ਰੂਰ ਦੱਸਿਓ ਕਿ ਜੇ ਤੁਹਾਡੇ ਕੋਲ ਕੋਈ ਵਧੀਆ ਸਲਾਹ ਦੇਣ ਵਾਲਾ ਹੋਇਆ ਕਿ ਅਸੀਂ ਅੱਗੇ ਕੀ ਕਰੀਏ, ਕਿੱਥੇ ਜ਼ਮਾਨਤ ਲਈਏ, ਉੱਪਰ ਜ਼ਮਾਨਤ ਲਈਏ ਕਿ ਹਾਲੇ ਥੱਲੇ ਹੀ ਰੱਖੀਏ, ਤੇ ਸਾਨੂੰ ਜ਼ਰੂਰ ਦੱਸਿਓ। ਤੇ ਹੁਣ ਮੈਂ ਤੁਹਾਨੂੰ ਅਖਬਾਰ ਵਾਲੀ ਜਿਹੜੀ ਅਖਬਾਰ ਵਿੱਚ ਖਬਰ ਆਈ ਵੀ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦਾ, ਉਹ 'ਚ ਕਿਆ ਲਿਖਿਆ ਹੋਇਆ ਵਾ। ਤੇ ਤੁਹਾਨੂੰ ਉਹ ਅਖਬਾਰ ਦੀ ਖਬਰ ਦਿਖਾਉਂਦਾ। ਅਜੀਤ ਅਖਬਾਰ ਦੀ ਖਬਰ ਹੈ ਨਾ ਮੈਂ?
ਹਾਂ।
ਇਹ ਅਜੀਤ ਅਖਬਾਰ ਦੀ ਖਬਰ ਹੈ, ਯੂਟਿਊਬਰ ਜਸਵੀਰ ਸਿੰਘ ਦੀ ਜ਼ਮਾਨਤ ਦੀ ਅਰਜ਼ੀ ਖਾਰਜ। ਤੇ ਇਹ ਬਾਕੀ ਆ ਥੱਲੇ ਲਿਖਿਆ ਵਾ ਸਾਰਾ ਕੁਝ, ਤੁਸੀਂ ਪੌਜ਼ ਕਰਕੇ ਪੜ੍ਹ ਕੇ ਦੇਖ ਸਕਦੇ ਆ। ਦੇਖੋ, ਤੇ ਹੁਣ ਤੁਹਾਨੂੰ ਖਬਰ ਦਿਖਾਉਂਦਾ ਮੈਂ। ਇਹ ਕਿਹੜੇ ਅਖਬਾਰ ਦੀ ਮੈਂ?
ਪੰਜਾਬੀ ਜਗਬਾਣੀ।
ਜਗਬਾਣੀ, ਇਹ ਜਗਬਾਣੀ ਦੀ ਹੈ। ਜਾਸੂਸੀ ਦੇ ਦੋਸ਼ ਵਿੱਚ ਗ੍ਰਿਫਤਾਰ ਯੂਟਿਊਬਰ ਦੀ ਜ਼ਮਾਨਤ ਅਰਜ਼ੀ ਖਾਰਜ। ਚਲੋ ਜੀ, ਤੁਸੀਂ ਹੁਣ ਅਖਬਾਰ ਦੀ ਖਬਰ ਤਾਂ ਪੜ੍ਹ ਲਈ, ਤੇ ਹੁਣ ਸਾਨੂੰ ਤਾਂ ਹੁਣ ਅੱਗੇ ਕੁਝ ਪਤਾ ਹੀ ਨਹੀਂ ਲੱਗਦਾ। ਵੈਸੇ ਸਾਨੂੰ ਕਿਹੜੇ ਕੁਝ ਪਤਾ ਸੀਗਾ ਇਹਦੇ ਬਾਰੇ ਕਿ ਇੱਦਾਂ ਹੋ ਜਾਣਾ, ਇੱਦਾਂ ਹੋ ਜਾਣਾ, ਕਿ ਸਾਨ ਅੱਜ ਤਾਂ ਤੁਹਾਡੇ ਸਾਹਮਣੇ ਸੱਚੇ ਹੈ। ਅੱਜ ਤਾਂ ਤੁਹਾਡੇ ਸਾਹਮਣੇ ਸਾਲ ਹੋ ਚੱਲਿਆ ਤਾਂ ਅਸੀਂ ਆਪਣੇ ਘਰ ਹੀ ਸੀਗੇ, ਘਰ ਦੇ ਬਲੌਗ ਬਣਾਉਂਦੇ ਸੀਗੇ, ਘਰ ਹੀ ਰਹਿੰਦੇ ਸੀਗੇ। ਜੇ ਇੱਦਾਂ ਦੀ ਗੱਲ ਹੁੰਦੀ, ਅਸੀਂ ਕਿਤੇ ਤਾਂ ਕਿਤੇ ਚੱਲ ਜਾਂਦੇ। ਤਾਂ ਬਾਕੀ ਤੁਹਾਡੇ ਸਾਹਮਣੇ ਹੀ ਹੈ। ਤੇ ਬਾਕੀ ਹੁਣ ਸਾਨੂੰ ਦੱਸਿਓ ਅੱਗੇ ਅਸੀਂ ਕੀ ਕਰੀਏ, ਕਿੱਧਰ ਜਾਈਏ, ਤੇ ਸਾਨੂੰ ਜ਼ਰੂਰ ਸਾਨੂੰ ਇਸ ਬਾਰੇ ਇਨਫੋਰਮੇਸ਼ਨ ਦਿਓ ਕੁਛ।
ਅਤੇ ਬਾਕੀ ਹੁਣ ਅੱਗੇ ਦੇਖਦੇ ਕੀ ਬਣਦਾ। ਬਾਕੀ ਤੁਸੀਂ ਅਰਦਾਸਾਂ ਵੀ ਕਰਿਓ ਕਿ ਸਾਨੂੰ ਕਿ ਸਾਨੂੰ ਕੋਈ ਸਹੀ ਰਾਹ ਪਾਵੇ, ਕਿ ਸਾਨੂੰ ਬਸ ਤੁਸੀਂ ਸਮਝ ਸਕਦੇ ਅੱਗੇ। ਅਤੇ ਬਾਕੀ ਮੈਨੂੰ ਕੁਛ ਇਹਨਾਂ ਕੰਮਾਂ ਬਾਰੇ ਕੁਛ ਜ਼ਿਆਦਾ ਤੁਹਾਨੂੰ ਪਤਾ ਹੀ ਕਿ ਅਸੀਂ ਕਦੇ ਪਹਿਲਾਂ ਕੰਮਾਂ ਵਿੱਚ ਪਏ ਨਹੀਂ ਹੈ, ਨਾ ਸਾਨੂੰ ਕੋਈ ਜ਼ਿਆਦਾ ਨੌਲੇਜ ਕਿ ਅੱਗੇ ਕਿਆ ਕਰਨਾ ਕਿ ਕਿਆ ਨਹੀਂ। ਅਤੇ ਸਾਨੂੰ ਜ਼ਰੂਰ ਦੱਸਿਓ। ਅਤੇ ਹੁਣ ਦੇਖਦੇ ਅੱਗੇ ਕੀ ਬਣਦਾ ਅਤੇ ਤੁਹਾਨੂੰ ਜ਼ਰੂਰ ਅਪਡੇਟ ਦਵਾਂ ਦਿੰਦੇ ਰਵਾਂਗੇ ਕਿ ਕੀ ਬਣਦਾ ਅੱਗੇ ਕੀ ਨਹੀਂ। ਅਤੇ ਅੱਜ ਬਾਕੀ ਤੁਹਾਨੂੰ ਹੁਣ ਬਾਅਦ 'ਚੋਂ ਗੱਲਾਂ ਦੱਸਾਂਗਾ। ਅਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਸਾਨੂੰ ਰਾਹ ਮਿਲ ਜਾਵੇ ਕਿ ਅਸੀਂ ਅੱਗੇ ਕੀ ਕਰੀਏ ਕੀ ਨਹੀਂ, ਹੈ ਨਾ, ਕਿ ਸਾਨੂੰ ਵੀ ਇਸ ਕੰਮਾਂ ਬਾਰੇ ਕੋਈ ਜ਼ਿਆਦਾ ਨੌਲੇਜ ਹੈ ਨਹੀਂ। ਅਤੇ ਬਾਕੀ ਸਾਨੂੰ ਰਾਹ ਦਿਓ ਕਿ ਅਸੀਂ ਕਿੱਧਰ ਨੂੰ ਜਾਈਏ ਕਿੱਧਰ ਨੂੰ ਨਹੀਂ। ਅਤੇ ਬਾਕੀ ਹੁਣ ਦੇਖਦੇ ਅੱਗੇ ਕੀ ਬਣਦਾ। ਅਤੇ ਅੱਜ ਧੰਮਾ ਮਿਸਤਰੀ ਵੀ ਬੁਲਾਇਆ ਵਾ ਹੈ ਨਾ, ਥੋੜ੍ਹਾ ਜਿਹਾ ਰੈਂਪ ਦਾ ਫੱਟੇ ਕੱਢਣ ਨੂੰ ਰਹਿ ਗਏ ਸੀਗੇ ਥਰੜੇ, ਮੈਂ ਕਿਹਾ ਥਰੜੇ ਕਿਤੇ ਫੱਟੇ ਉਹ ਗਲੇ ਨਾ ਜਾਵੇ। ਬਾਕੀ ਦੇਖਦੇ ਸ਼ਾਮ ਤੱਕ ਕੋਈ ਗੱਲ ਪਤਾ ਲੱਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ। ਅਤੇ ਹੁਣ ਦੇਖਦੇ ਵੀ ਹੌਲੀ ਹੌਲੀ ਅੱਗੇ ਕੀ ਬਣਦਾ ਕੀ ਨਹੀਂ। ਅਤੇ ਅੱਜ ਬਾਹਰ ਮੌਸਮ ਵੀ ਐਨ ਸਾਫ਼ ਹੋਇਆ ਵਾ, ਸਵੇਰੇ ਥੋੜ੍ਹਾ ਜਿਹਾ ਮੀਂਹ ਪੈ ਗਿਆ ਸੀਗਾ, ਵੈਸੇ ਜ਼ਿਆਦਾ ਨਹੀਂ ਪਿਆ ਕਿ ਮੌਸਮ ਖੁੱਲ੍ਹ ਗਿਆ ਐਨ, ਧੁੱਪ ਵੀ ਐਨ ਤਿੱਖੀ ਹੈ ਪੂਰੀ। ਵੈਸੇ ਬਾਕੀ ਅਸੀਂ ਹੌਸਲਾ ਵੀ ਨਹੀਂ ਹਾਰਿਆ, ਸਾਨੂੰ ਪਤਾ ਹੈ ਕਿ ਅਸੀਂ ਸੱਚੇ ਆ, ਕਿ ਸਾਨੂੰ ਪਤਾ ਕਿ ਸੱਚਾਈ ਦੀ ਜਿੱਤ ਹੋਊਗੀ, ਅੱਜ ਨਾ ਤਾਂ ਕੱਲ੍ਹ ਨੂੰ ਜਿੱਤ ਹੋਊਗੀ। ਪਰ ਵੈਸੇ ਤਾਂ ਜਿਸ ਹਿਸਾਬ ਨਾਲ ਲੱਗ ਰਿਹਾ ਕਿ ਸੱਚਾਈ ਦੀ ਹਾਲੇ ਜਿੱਤ ਹੋ ਨਹੀਂ ਰਹੀ। ਬਾਕੀ ਦੇਖੋ ਸਾਨੂੰ ਉਮੀਦ ਹੈ ਕਿ ਪੂਰੀ ਹਾਂਜੀ ਕਿ ਜਿੱਤ ਹੋਊਗੀ ਆਪਣੀ ਪੱਕਾ ਜ਼ਰੂਰ, ਕਿ ਆਪਾਂ ਸੱਚੇ ਆ। ਬਾਕੀ ਹੁਣ ਦੇਖਦੇ ਰੱਬ ਆਪਣਾ ਮਿਹਰ ਕਰੂੰਗਾ, ਕਿਰਪਾ ਕਰੂੰਗਾ ਕਿ ਉਹਨੂੰ ਵੀ ਪਤਾ ਕਿ ਅਸੀਂ ਸੱਚੇ ਹਾਂ, ਤਾਂ ਹੀ ਨਹੀਂ ਅਸੀਂ ਜ਼ਿਆਦਾ ਕੁਛ ਕਰ ਰਹੇ ਸੀਗੇ ਪਹਿਲਾਂ। ਤਾਂ ਫਿਰ ਹੁਣ ਸਾਨੂੰ ਪਤਾ ਲੱਗਿਆ ਕਿ ਸਾਡੇ ਪੇ ਐਂ ਕਰ ਰਹੇ ਐਂ ਕਰ ਰਹੇ ਆ, ਫਿਰ ਸਾਨੂੰ ਉਹ ਚੀਜ਼ ਦਾ ਗੱਲ ਦਾ ਦੁੱਖ ਲੱਗਦਾ ਜਿਹੜੀ ਚੀਜ਼ ਅਸੀਂ ਕਦੇ ਕਰੀ ਵੀ ਨਹੀਂ, ਉਹ ਹੁਣ ਪਤਾ ਲੱਗ ਰਹੀ ਕਿ ਅਸੀਂ ਆਹ ਕਰਿਆ ਵਾ ਆਹ ਕਰਿਆ। ਯਾਰ ਸਾਨੂੰ ਯਾਰ ਕਿਆ ਕਹਿ ਦੇਵਾਂ ਤੁਹਾਨੂੰ, ਜੇ ਅਸੀਂ ਕੋਈ ਚੀਜ਼ ਕਰੀ ਓ ਨਹੀਂ, ਸਾਨੂੰ ਜਦ ਕੁਛ ਚੀਜ਼ ਬਾਰੇ ਪਤਾ ਨਹੀਂ ਹੋਇਆ ਹੈ, ਫਿਰ ਇਸੇ ਗੱਲ ਦਾ ਸਾਨੂੰ ਦੁੱਖ ਲੱਗਦਾ ਜੇ ਅਸੀਂ ਕੋਈ ਚੀਜ਼ ਕਰੀ ਓ ਨਹੀਂ ਹੈ, ਜਾਂ ਕੁਛ ਅਸੀਂ ਇਹੋ ਜਿਹੇ ਗਲਤ ਕੰਮ ਕਰੇ ਨੇ ਜਿਹੜੀ ਸਾਨੂੰ ਸਜ਼ਾ ਮਿਲ ਜਾਵੇ। ਹੁਣ ਦੱਸੋ ਡੈਡੀ ਜੀ ਨੂੰ ਅੱਜ ਕਿੰਨੇ ਤੀਹ ਦਿਨ ਹੋ ਚੱਲੇ ਮੰਮੀ?
ਚਾਲੀ ਬਿਆਲੀ।
ਬਿਆਲੀ ਦਿਨ ਹੋ ਚੱਲੇ। ਦੱਸੋ ਹੁਣ ਹੁਣ ਅਸੀਂ ਕਰੂੰਗੇ ਕਿਆ, ਜਦ ਸਾਡੀ ਕੋਈ ਗਲਤੀ ਮਾੜੀ ਜਿਹੀ ਗਲਤੀ ਓ ਨਹੀਂ ਹੈ, ਹੁਣ ਬੇਕਸੂਰ ਨੂੰ ਫਸਾਇਆ ਜਾ ਰਿਹਾ। ਬਾਕੀ ਇਹੀ ਗੱਲ ਦਾ ਦੁੱਖ ਲੱਗਦਾ ਕਿ ਜਦ ਜੇ ਤਾਂ ਅਸੀਂ ਗਲਤ ਹੈ ਫਿਰ ਤਾਂ ਸਾਨੂੰ ਸਜ਼ਾ ਦਿਓ, ਜੇ ਅਸੀਂ ਹਾਂ ਗਲਤ ਹੈ, ਤੁਸੀਂ ਆਹ ਕਰਿਆ ਤੁਸੀਂ ਗਲਤੀ ਕਰੀ ਹੈ, ਫਿਰ ਸਾਡੀ ਸਜ਼ਾ ਬਣਦੀ ਹੈ, ਜਦ ਅਸੀਂ ਕੁਛ ਗਲਤ ਕਰਿਆ ਨਹੀਂ ਹੈ। ਬਾਕੀ ਦੇਖੋ ਹੁਣ ਅੱਗੇ ਰੱਬ ਅੱਗੇ ਅਰਦਾਸ ਕਰ ਰਿਹਾ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਮਿਲੇ, ਕਿ ਸੱਚਾਈ ਦੀ ਜਿੱਤ ਹੋਵੇ।
ਬਾਕੀ ਦੇਖਦੇ ਆ ਹੁਣ ਅੱਗੇ ਕੀ ਬਣਦਾ। ਤੇ ਇੱਧਰ ਸਾਡਾ ਕਾਲੂ ਵੀ ਆ ਗਿਆ। ਤੇ ਅੱਜ ਤਾਂ ਮੈਂ ਮਿਸਤਰੀ ਤੋਂ ਦਿਖਾਉਂਦਾ ਤੇ ਕਿਆ ਕੰਮ ਕਰਵਾਉਣਾ ਉੱਤੇ। ਉਰੀ ਆਇਆ ਤੂੰ ਤਾਂ। ਹਾਂ, ਜਿਹੜੇ ਫੱਟੇ ਜਿਹੇ ਨਾ, ਇਹ ਕੱਢਦੇ ਨੇ ਵਿੱਚ, ਖਰਾਬ ਹੋ ਜਾਣੇ ਫਿਰ ਇਹ ਇਹ ਕਢਵਾ ਦੇਣੇ, ਫਿਰ ਇਹਦੇ ਉੱਪਰ ਝਰਨਾ ਜਿਹਾ ਬਣਵਾ ਦੇਣਾ ਹੈ ਨਾ। ਜਦ ਗੱਡੀ ਦਾ ਟਾਇਰ ਹੁੰਦਾ ਜਾਣ ਲੱਗੇ, ਇਹਦੇ ਉੱਪਰ ਵਿੱਚ ਗਿਰ ਜਾਂਦਾ ਕਈ ਵਾਰ। ਕਿਆ ਹੋ ਗਿਆ ਬਈ? ਹੈ ਫਿਰ ਆਹ ਫੱਟੇ ਨਿਕਲ ਜੂਗੇ, ਇਹਦੇ ਉੱਪਰ ਝਰਨਾ ਬਣ ਜੂਗਾ ਫਿਰ, ਹੈ ਨਾ। ਟਾਇਰ ਵੀ ਵਿੱਚ ਗਿਰਿਆ ਕਈ ਵਾਰ, ਟਾਇਰ ਟੂਰ ਟੁੱਟਣ ਦਾ ਵੀ ਖਤਰਾ ਪੈ ਜਾਂਦਾ, ਪੂਰਾ ਟਾਇਰ ਹੀ ਵਿੱਚ ਗਿਰ ਜਾਂਦਾ ਹੁੰਦਾ। ਆ ਜਾ ਵੀ ਅੰਦਰ ਆ ਜਾ। ਉਹ ਕਾਲੂ, ਚਲੋ ਅੰਦਰ। ਤੇ ਹਵਾ ਬਹੁਤ ਤੇਜ਼ ਚੱਲਦੀ ਹੈ। ਆ ਜਾ ਵੀ ਅੰਦਰ, ਇਹ ਘੁੰਮਣ ਜਾਣਾ। ਆ ਜਾ ਅੰਦਰ ਕਾਲੂ, ਓਏ ਆ ਜਾ ਅੰਦਰ ਆ ਜਾ। ਹੁਣ ਨਹੀਂ ਆਉਂਦਾ। ਜੇ ਡੈਡੀ ਇੱਕ ਵਾਰ ਕਹਿੰਦੇ ਤੇ ਆ ਜਾ ਅੰਦਰ, ਤੇ ਆ ਜਾਂਦਾ ਤਾਂ। ਹੁਣ ਕਦੇ ਕਦੇ ਆਉਂਦਾ ਇਹ ਵੀ, ਐ ਨਹੀਂ ਕਿ ਅੱਗੇ ਤਾਂ ਡੇਲੀ ਆਣਾ, ਸਵੇਰੇ ਆ ਕੇ ਉੱਥੇ ਬਹਿਣਾ। ਜੇ ਡੈਡੀ ਜੀ ਨੇ ਖੇਤਾਂ ਨੂੰ ਜਾਣਾ, ਜਦੇ ਨਾਲ ਦੀ ਨਾਲ ਹੋ ਲੈਣਾ ਇਹਨੇ ਖੇਤਾਂ ਨੂੰ। ਤਾਂ ਕਦੇ ਕਦੇ ਗੇੜਾ ਮਾਰਦਾ। ਆ ਜਾ ਜੀ ਅੰਦਰ ਆਉਣਾ। ਓਏ ਚੱਲਿਆ ਹੁਣ ਘੁੰਮ ਫਿਰ ਕੇ ਆਉਂਗਾ। ਤੇ ਹੁਣ ਦੇਖਦੇ ਧੰਮਾ ਮਿਸਤਰੀ ਕਦ ਆਉਂਦਾ। ਬਾਕੀ ਦੇਖਦੇ, ਦੁਪਹਿਰ ਤੱਕ ਕਹਿੰਦਾ ਸੀਗਾ, ਕਹਿੰਦਾ ਮੈਂ ਦੁਪਹਿਰ ਤੱਕ ਆ ਜਾਊਂਗਾ ਇੱਕ ਵਜੇ ਤੱਕ। ਹੁਣ ਦੇਖਦੇ ਕਦ ਤੱਕ ਆਉਂਦਾ ਧੰਮਾ ਮਿਸਤਰੀ, ਫਿਰ ਅੱਗੇ ਦੇਖਾਂਗੇ ਕਿ ਕਿਆ ਬਣਦਾ। ਤੇ ਲੋ ਜੀ, ਮਿਸਤਰੀ ਤਾਂ ਆਇਆ ਨਹੀਂ, ਸ਼ਾਮ ਹੋ ਚੱਲੀ। ਤੇ ਹੁਣ ਚੱਲੀਏ ਮੋਟਰ ਪਾ, ਧਾਨ ਦੇਖ ਕੇ ਆਈਏ। ਆਖਰੀ ਰੇਹ ਪੈਣਾ ਹਲੇ ਇੱਕ। ਆ ਜਾ ਕਾਲੂ, ਚੱਲੀਏ ਮੋਟਰ ਪਾ। ਇਹ ਵੀ ਲੰਘ ਜਾ ਮਾਰਦਾ ਹੁੰਦਾ।
ਅੱਜ ਇਹ ਕੁੱਤਿਆਂ ਨੇ ਢਾਇਆ।
ਇਹ
ਹਾਂ, ਬਹੁਤ ਰੌਲਾ ਪਾਇਆ ਇਹਦਾ ਨਾ ਕੁੱਤਿਆਂ ਨੇ।
ਇਹ ਹਟਦਾ ਨਹੀਂ ਨਾ, ਇਹ ਲੜਾਈ ਲਈ ਜਾਂਦਾ ਫਿਰ ਉਹਨਾਂ ਨਾਲ ਜਾ ਜਾ ਕੇ।
ਗਰਦਨ ਤੇ ਹੀ ਫੜਿਆ ਵਾ ਤਾਂ ਇਹ।
ਅੱਛਾ, ਹੁਣ ਲੰਗੜਾ ਕੇ ਤੁਰਦਾ ਨਾ, ਸਿੱਧੀ ਹੁੰਦੀ ਲੱਤ, ਮੁੜਦੀ ਹੋ ਨਹੀਂ।
ਹੂੰ।
ਚੱਲ ਬਾਈ ਆ ਜਾ, ਸੈਰ ਕਰਾ ਕੇ ਲੈ ਕੇ ਆਵਾਂ ਤੇਰੀ।
ਕੀ ਕਹਿੰਦਾ ਤੂੰ ਮੈਂ?
ਲੋ ਪਿੰਡ ਤਾਂ ਐਨ ਖੇਤ ਹਰੇ ਹਰਿਆਈ ਮਾਰ ਰਹੇ ਪੂਰੀ। ਆਹ ਦੇਖੋ, ਤੇ ਉੱਪਰ ਬੱਦਲ ਕਿੰਨਾ ਸੋਹਣਾ ਆਇਆ ਵਾ ਬਈ। ਧੁੱਪ ਮੂਹਰੇ ਬੱਦਲ ਕਾਲਾ। ਇੱਧਰ ਰਮਨੇ ਚਾਚੇ ਰਾਂ ਦੇ ਇਹ ਬਰਾਬਰ ਲੱਗੇ ਬਣੇ, ਉਹ ਸਾਹਮਣੇ ਖੇਤ ਆ ਰਹੇ ਆਪਣੇ ਖੇਤ ਦੇ ਬਰਾਬਰ ਆ ਤਾਂ ਲੱਗੇ ਵੇ। ਹੁਣ ਹੋ ਗਏ ਐਨ ਬਰਾਬਰ ਰੇਹ ਪਾਏ ਤੇ ਤੇ ਬਸ ਇੱਕ ਰੇਹ ਰਹਿੰਦਾ ਪਾਉਣੇ ਲਾਸਟ, ਉਹ ਦੇਖਦੇ ਅੱਜ ਜਾਂ ਕੱਲ੍ਹ ਨੂੰ ਪਾ ਦੇਣਾ।
ਲੈ ਬਈ, ਜਾਮਣਾਂ ਹੀ ਜਾਮਣਾਂ ਹੋਈਆਂ ਵੀ ਇੱਧਰ। ਇਹ ਵੀ ਇਕੱਠੀ ਕਰਕੇ ਰੱਖਣੀਆਂ ਰੱਖੀਆਂ ਵੀ ਆ। ਇਹਦੀ ਸ਼ੂਗਰ ਦੀ ਦਵਾਈ ਬਣਦੀ ਹੁੰਦੀ, ਪਤਾ ਨਹੀਂ ਪਾਊਡਰ ਜਿਹਾ ਬਣਾਉਣਾ ਹੁੰਦਾ। ਇਹ ਵੀ ਇੱਕਣਾ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਨੇ, ਸੁੱਕੇ ਤੇ ਐਨ ਫਿਰ ਪਾਊਡਰ ਜਿਹਾ ਬਣਾ ਬਣਾਉਂਦੇ ਹੁੰਦੇ ਆ ਇਹਦਾ। ਇੱਧਰ ਦੇਖੀਏ, ਲੈ ਬਈ, ਖੇਤ ਤਾਂ ਹੋ ਗਿਆ ਐਨ ਬਰਾਬਰ। ਤੇ ਇੱਧਰ ਵੱਟ ਵੀ ਨਿਬੇੜਤਾ ਸੀਗਾ ਕੱਖ ਇਹਦਾ। ਆਹ ਖੇਤ 'ਚ ਪਾਣੀ ਅੱਜ ਲਾਇਆ ਹੋਣਾ ਆਪਣੇ ਜਿਹਦਾ ਪਾਣੀ ਪੂਰਾ ਨਾ, ਉਹ ਤੱਗੀ ਦਿਖਦੀ ਹੋਣਾ, ਇਹ 'ਚ ਪਾਣੀ ਲਾਉਂਗੇ ਅੱਜ। ਅੱਜ ਦੇਖਦੇ ਇਹ 'ਚ ਪਾਣੀ ਛੱਡਦਾ ਖੇਤ 'ਚ। ਉੱਧਰ ਵੀ ਪਪੂਲਰਾਂ 'ਚ ਵੀ, ਉੱਧਰ ਵੀ ਇੱਕ ਅੱਧੇ ਦਿਨ ਸ਼ਾਇਦ ਦੇ- ਦੇਖਦੇ, ਜੇ ਮੀਂਹ ਪੈ ਗਿਆ ਠੀਕ ਹੈ, ਨਹੀਂ ਉੱਧਰ ਵੀ ਪਾਣੀ ਲਾਵਾਂਗੇ ਉੱਧਰਲੇ ਪਪੂਲਰਾਂ 'ਚ ਜਿੱਥੇ ਆਪਣੀ ਨਵੀਂ ਮੋਟਰ ਹੈ। ਬਾਕੀ ਇੱਧਰ ਠੀਕ ਹੈ, ਲਾਈਟ ਪਾਵਰ ਆਈ ਵੀ ਆ। ਦੇਖਦੇ ਇਹਨੂੰ ਛੱਡਦਾ ਇੱਧਰ ਪਾਣੀ ਇਹਨੂੰ ਵੀ। ਮੈਂ ਹੁਣ ਸਰਵਿਸ ਨੂੰ ਫੋਨ ਕਰਿਆ ਸੀਗਾ, ਚਾਚਾ ਕਹਿੰਦਾ ਹਲੇ ਪਾਣੀ ਲਾਉਣੇ ਨੂੰ ਰਹਿਣ ਦੇ, ਕਹਿੰਦੇ ਰੇਹ ਪਾਉਣਾ ਹੁਣ ਇਹ 'ਚ, ਰੇਹ ਲਾ ਕੇ ਨਾ ਰੇਹ ਪਾ ਕੇ ਫੇਰ ਪਾਣੀ ਛੱਡਾਂਗੇ ਕਹਿੰਦੇ। ਹੁਣ ਇਹ 'ਚ ਰੇਹ ਪਾ ਦੇਣਾ, ਫੇਰ ਪਾਣੀ ਲਾਵਾਂਗੇ। ਇਹਨੇ ਮੈਂ ਦੋ ਪਤਾ ਨਹੀਂ ਹਫ਼ਤਾ ਹੋ ਚੱਲਿਆ, ਕਹਿੰਦੇ ਪਾਣੀ ਸੁੱਕਿਆ ਨਹੀਂ ਤਾਂ ਕਹਿੰਦੇ ਨੇ ਰੇਹ ਪਾ ਦੇਣਾ ਤਾਂ ਇਹ 'ਚ ਪਾਣੀ ਥੋੜ੍ਹਾ ਸੁਕਾ ਕੇ ਫੇਰ ਰੇਹ ਪਾਵਾਂਗੇ। ਤੇ ਹੁਣ ਚੱਲੀਏ ਘਰ ਨੂੰ, ਦੂਈ ਮੋਟਰ ਵੀ ਕਰਨੇ ਵੀ ਗੇੜਾ ਮਾਰੇ ਆਈਏ। ਤੇ ਲੋ ਜੀ, ਮੋਟਰ 'ਪਾ ਪਹੁੰਚ ਗਏ। ਤੇ ਹੁਣ ਮੋਟਰ 'ਪਾ ਵੀ ਰੋਜ਼ ਰੋਜ਼ ਕੀ ਦਿਖਾਈਏ, ਉਰੇ ਵੀ ਹੈ ਨਹੀਂ ਸੁੰਨੀ ਮੋਟਰ ਵੀ, ਨਹੀਂ ਰੌਣਕ ਲੱਗੀ ਵੀ ਹੁੰਦੀ ਸੀ ਉਰੇ ਵੀ। ਤੇ ਅੱਜ ਮਿਰਚਾਂ ਤੋੜ ਕੇ ਚੱਲੀਏ ਘਰ ਨੂੰ। ਤੇ ਬਾਕੀ ਇੱਧਰ ਵੀ ਹੁਣ ਥੋੜ੍ਹੀ ਮੈਂ ਕਿਹਾ ਚੱਲ ਮੀਂਹ ਪੈ ਗਿਆ, ਗਿੱਲ ਹੈਗੀ ਉਹ ਹੈ, ਨਹੀਂ ਕੱਲ੍ਹ ਨੂੰ ਜੇ ਮੀਂਹ ਨਾ ਪਿਆ ਫਿਰ ਕੱਲ੍ਹ ਨੂੰ ਇਹ 'ਚ ਪਾਣੀ ਛੱਡ ਦੇ ਪੂਰੇ। ਇੱਧਰ ਬੂਟਿਆਂ 'ਚ ਵੀ ਤੇ ਇਹਨਾਂ 'ਚ ਵੀ। ਤੇ ਇੱਧਰ ਆ ਭਿੰਡੀਆਂ ਦੇ ਬੂਟੇ ਇਹ ਵੀ ਵਿੱਚੇ ਰਹਿ ਗਏ ਸੀਗੇ। ਹਾਂ, ਭਿੰਡੀਆਂ ਪਤਾ ਮਿਰਚਾਂ ਦੇ ਸ਼ਾਇਦ, ਮਿਰਚਾਂ ਦੇ ਵੀ। ਆਹ ਇੱਕ ਭਿੰਡੀਆਂ ਦਾ, ਇੱਕ ਭਿੰਡੀ ਲੱਗੀ ਵੀ ਤੇ ਸੁੱਕ ਗਈ ਉਹ ਵੀ, ਟੁੱਟ ਜਾ ਬਈ। ਉਹ ਵੀ ਬੇਲ ਸੁੱਕ ਚੱਲੀ ਜਿਹੜੀ ਉੱਪਰ ਚੜ੍ਹ ਗਈ ਸੀਗੀ। ਚੱਲ ਇਹਦਾ ਵੀ ਕੰਮ ਨਿਬੜਿਆ, ਸੁੱਕ ਗਿਆ, ਇਹਨੇ ਆਪੇ ਗਿਰ ਜਾਣਾ ਹੁਣ। ਇਹ ਵੀ ਤਾਰੀ ਉੱਪਰ ਚੜ੍ਹਨ ਲੱਗੇ ਵੀ ਹਲੇ ਵੀ।
ਤੇ ਬਾਕੀ ਇੱਧਰ ਆਹ ਦੇਖੋ, ਇੱਧਰ ਹੁਣ ਆਹ ਲੱਗ ਗਈ ਆਪਣੀ, ਕਿਆ ਨਾਮ ਤਾਂ ਇਹਦਾ, ਮੈਂ ਨਾਮ ਹੀ ਭੁੱਲ ਗਿਆ, ਕਰੇਲੇ। ਕਰੇਲੇ ਆ ਗਏ ਤਾਂ। ਤੇ ਕਰੇਲੇ ਆ ਦੇਖੋ, ਪੀਲੇ ਪੀਲੇ ਜਿਹੇ ਹੋਣ ਲੱਗ ਜਾਂਦੇ, ਦੇਖੋ ਵਿੱਚ ਗਲਣ ਲੱਗੇ ਹੋਏ ਆ। ਨਹੀਂ ਕਿਆ ਚੱਕਰ ਹੋਇਆ ਇਹਨਾਂ ਨੂੰ, ਸੁੰਡੀ ਪਈ ਹੋਈ ਹੈ ਇਹਨਾਂ 'ਚ ਵੀ, ਸੁੰਡੀ ਪੈਣ ਲੱਗ ਗਈ ਸਾਰਿਆਂ 'ਚ, ਇਹ ਵੀ ਸੁੰਡੀ ਪੈ ਗਈ ਸ਼ਾਇਦ। ਨਹੀਂ ਕਰੇਲੇ ਤਾਂ ਸੋਹਣੇ ਹੋ ਰਹੇ ਤੇ ਸਾਰੇ, ਪਰ ਦੇਖਦਾ ਇਹ 'ਚ ਵੀ ਫਿਰ ਰੇਹ ਨਾ, ਰੇਹ ਕਿਆ ਹੋ ਗਿਆ, ਸਪਰੇਅ ਲਿਆਉਂਦਾ ਅੱਜ। ਅੱਜ ਉੱਧਰ ਵਾਸਤੇ ਰੇਹ ਵੀ ਲੈ ਕੇ ਆਉਣਾ, ਰੇਹ ਦੇ ਨਾਲ ਦੇ ਨਾਲ ਸਪਰੇਅ ਲਿਆਉਣੀ, ਨਾਲੇ ਇਹ 'ਚ ਸਪਰੇਅ ਕਰ ਦਾਂਗੇ। ਤੇ ਬਾਕੀ ਤਾਂ ਸਭ ਠੀਕ ਆ। ਇੱਧਰ ਮਿਰਚਾਂ ਤੋੜੀਏ ਤੇ ਮਿਰਚਾਂ ਤੋੜ ਕੇ ਲੈ ਕੇ ਚੱਲੀਏ ਘਰ ਨੂੰ। ਮਿਰਚਾਂ ਤਾਂ ਕਾਫੀ ਹੈ, ਮਿਰਚਾਂ ਨਹੀਂ ਮੁੱਕਦੀਆਂ। ਤੇ ਨਿੰਬੂ ਵੀ ਇੱਧਰ ਜਾਂ ਤੋੜ ਕੇ ਲੈ ਕੇ ਜਾਵਾਂਗੇ, ਪੀਲੇ ਪੀਲੇ ਜਿਹੇ ਹੋ ਜਾਣਗੇ, ਹਾਲ ਤਾਂ ਹਰੇ ਆ ਇਹ। ਹਾਕਾਂ ਮਾਰ ਰਹੇ ਆ, ਦੱਲੀ ਹਾਕਾਂ ਮਾਰਦਾ। ਓਏ, ਉਹ ਕਹਿੰਦੇ ਟਰੈਕਟਰ ਨੂੰ। ਉਹ ਕਿਆ ਹੋ ਗਿਆ? ਟਰੈਕਟਰ ਫਸਾ ਲਿਆ, ਉਹ ਟਰੈਕਟਰ ਫਸਾ ਲਿਆ। ਦੇਖ ਰਿਹਾ ਵਿੱਚ ਨੂੰ ਹੌਲੀ ਹੌਲੀ। ਉਹ ਸ਼ਕਤੀਮਾਨ, ਕਿਆ ਹੋ ਗਿਆ? ਦੇਖਦਾ ਹੀ ਜਾਂਦਾ। ਤੇ ਮਿਰਚਾਂ ਤੋੜ ਕੇ ਚੱਲੀਏ ਹੁਣ ਘਰ ਨੂੰ। ਤੇ ਆਪਾਂ ਵੀਡੀਓ ਕਰਦੇ ਹੁਣ ਬੰਦ। ਤੇ ਸਾਨੂੰ ਵੀਰ ਜ਼ਰੂਰ ਰਾਏ ਦਿਓ ਇਸ ਬਾਰੇ ਕਿ ਅੱਗੇ ਅਸੀਂ ਕੀ ਕਰੀਏ। ਜੇ ਕੋਈ ਗੱਲ ਕਰਨਾ ਚਾਹੁੰਦਾ ਹੋਇਆ ਮੇਰੇ ਨਾਲ ਤਾਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਦਿਓ ਥੱਲੇ, ਤੇ ਥੱਲੇ ਮੈਂ ਆਪਣੀ I D mention ਕਰ ਦੂੰਗਾ। ਹੈ ਨਾ, YouTube 'ਤੇ ਬਹੁਤ ਮੈਸੇਜ ਆ ਜਾਂਦੇ ਆ, ਅਤੇ ਇੰਸਟਾਗ੍ਰਾਮ 'ਤੇ ਮੈਨੂੰ ਜਾ ਕੇ ਮੈਸੇਜ ਕਰ ਲਿਓ, ਉੱਥੇ ਕਿ ਤੁਹਾਨੂੰ ਮੈਂ ਰਿਪਲਾਈ ਦੇ ਦੂੰਗਾ। ਅਤੇ ਹੁਣ ਮਿਲਦੇ ਕਿਸੇ ਅਗਲੇ ਬਲੌਗ 'ਚ। ਹੁਣ ਦੇਖਦੇ ਕੱਲ੍ਹ ਨੂੰ ਕੀ ਬਣਦਾ। Okay, bye bye.